ਲਓ ਜੀ, ਚੀਨੀ ਜਿਹੜੀ ਆ, ਖੰਡ ਜਾਣੀ ਕਿ ਆਪਾਂ ਵਿੱਚ ਰਲਾਤੀ ਹੈ। ਇਹ ਹੈਗੀ ਸੂਜੀ, ਸੌਂਫ ਭੁੰਨੀ ਹੋਈ ਹੈ, ਆਹ ਖੋਪੇ ਦੀ ਗਿਰੀ।
15 ਵਾਰਾ, 15-16 ਵਾਰਾ।
15-16। ਤੇ ਤਿਆਰੀ ਕਰਤੀ ਹੈ ਜੀ, ਦੇਖੋ ਬਣਾ ਕੇ। ਲਓ ਜੀ, ਇਹ ਬਣ ਰਹੇ ਨੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ Vlog ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਦੇਖੋ ਜੀ, ਅੱਜ ਬਣਾ ਰਹੇ ਹਾਂ ਘਰ ਦੇ ਵਿੱਚ ਅੰਮ੍ਰਿਤਸਰੀ ਮਠਿਆਈ ਵਾਲੇ Laddu, ਜਿਨ੍ਹਾਂ ਨੂੰ ਮੁੱਠ Laddu ਵੀ ਕਹਿੰਦੇ ਨੇ ਉੱਧਰ ਅੰਮ੍ਰਿਤਸਰੀ ਭਾਸ਼ਾ ਦੇ ਵਿੱਚ। ਸੋ ਸਾਰਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਘੋਲਿਆ ਜਾ ਰਿਹਾ ਹੈ। ਇਹ ਕੀ ਕੀ ਸਮਾਨ ਇਹ 'ਚ ਪਾਇਆ? ਕੀ ਕੀ ਪਾਇਆ?
ਮੈਦਾ।
ਮੈਦਾ ਸੂਜੀ।
ਤੇ ਮੈਦਾ ਤੇ ਰਿਫਾਈਂਡ।
ਨਹੀਂ, ਇਹ 'ਚ ਨਹੀਂ।
ਮੈਦਾ ਤੇ ਰਿਫਾਈਂਡ। ਅੱਛਾ ਅੱਛਾ। ਸੂਜੀ ਫਿਰ ਬਾਅਦ ਚ ਪਾਉਣੀ ਹੈ?
ਸੂਜੀ ਉੱਧਰ।
ਸੂਜੀ ਬਾਅਦ ਚ?
ਹਾਂਜੀ।
ਠੀਕ।
ਸੂਜੀ ਬਾਅਦ ਚ ਵੇਲ ਕੇ ਪਾਉਣੀ।
ਠੀਕ ਹੈ ਜੀ, ਠੀਕ ਹੈ। ਆਹ ਦੇਖੋ ਜੀ, ਇਹ ਵੀ ਸਮਾਨ ਆ ਜਿਹੜਾ ਇਹ ਪਾਉਣ ਵਾਸਤੇ ਆ ਲੱਡੂਆਂ ਦੇ ਵਿੱਚ। ਤੇ ਆਹ ਦੇਖੋ ਜੀ, ਇਹ ਹੈਗੀ ਸੂਜੀ, ਸੌਂਫ ਭੁੰਨੀ ਹੋਈ ਏ, ਆਹ ਖੋਪੇ ਦੀ ਗਿਰੀ ਏ ਰਗੜ ਕੇ ਪਾਈ ਵਿੱਚ ਜੀ। ਤੇ ਇੱਧਰ ਆ ਗਿਆ ਜੀ ਮੋਟਾ ਮਾਲ, ਯਾਨੀ ਕਿ ਬਦਾਮ ਤੇ ਮੇਵੇ, ਕਾਜੂ ਤੇ ਆਹ ਪਿਸਤਾ ਨਾ, ਮਗਜ ਸਾਰਾ ਕੁਝ ਪਾਇਆ ਹੋਇਆ ਜੀ। ਤੇ ਤਿਆਰੀ ਚੱਲਦੀ ਪਈ। ਇੱਧਰ ਇਹ ਕੀ ਭੁੰਨ ਰਹੇ ਪਏ? ਸੂਜੀ। ਸੂਜੀ। ਸੂਜੀ ਨੂੰ ਭੁੰਨਿਆ ਜਾ ਰਿਹਾ। ਸੋ ਸਾਰੇ Vlog ਨੂੰ ਦੇਖਿਓ ਜੀ, ਤੇ ਬਣਦੇ ਵਿਖਾਉਂਦੇ ਤੁਹਾਨੂੰ Amritsari Laddu. Laddu ਕਹਿੰਦੇ ਨੇ ਇਹਨਾਂ ਨੂੰ, ਮਠਿਆਈ ਵਾਲੇ Laddu ਨੇ ਜੀ। ਲਓ ਜੀ, ਇਹ ਜਿਹੜਾ ਮੈਦਾ ਘੋਲਿਆ ਸੀ ਨਾ ਆਪਾਂ, ਉਹਨੂੰ ਹੁਣ ਗੁੰਨਦੇ ਪਏ ਚੰਗੀ ਤਰ੍ਹਾਂ ਤੇ ਜ਼ੋਰ ਪੂਰਾ ਲੱਗਦਾ ਪਿਆ। ਦੇਖੋ, ਮੈਦਾ ਵੈਸੇ ਹੀ ਥੋੜਾ ਹਾਰਡ ਹੋ ਜਾਂਦਾ ਗੁੰਨਣ ਲੱਗਿਆ। ਤੇ ਇੱਧਰ ਵੀ ਜ਼ੋਰ ਲਾ ਰਿਹਾ ਗੁਰਫਤਿਹ। ਹੈਲੋ ਪ੍ਰਧਾਨ ਜੀ, ਗੁੱਸੇ 'ਚ। ਹੈਲੋ, ਮੋਬਾਈਲ ਸੁੱਟਤਾ ਗੁੱਸੇ 'ਚ ਗੁਰਫਤਿਹ ਨੇ। ਓ ਭਰਾਵਾ, ਹੈਲੋ।
ਮੈਂ ਬੋਲਦੀ ਨਹੀਂ।
ਹੈਲੋ, ਹੈਲੋ, ਕਰ ਲਾ ਗੱਲ ਯਾਰ, ਆਹ ਸਾਰੇ ਪੈਕਟ ਖਾਲੀ ਕਰਤੇ ਤੂੰ। ਹੈਂ? ਕੀ ਕੀ ਮਿਕਸ ਕਰਦੇ ਪਏ ਹੋ?
ਇਹ ਬਦਾਮ, ਸੌਗੀ, ਸੌਂਫ।
ਹਾਂਜੀ। ਬਦਾਮ, ਸੌਗੀ, ਸੌਂਫ, ਹੋਰ ਕੀ ਸੀ?
ਹੋਰ ਮਗਜ।
ਮਗਜ, ਸੂਜੀ।
ਕਾਜੂ।
ਹਾਂ ਹਾਂ, ਸੂਜੀ ਭੁੰਨੀ ਹੋਈ ਨਾ?
ਸੂਜੀ ਭੁੰਨ ਕੇ, ਅੱਛਾ, ਉਹਦੇ ਸਾਰਾ ਮਿਕਸ ਕਰ ਲਈਦਾ ਹੈ।
ਦੇਖੋ ਜੀ, ਆਹ ਖੰਡ ਵੀ ਪਈ ਹੈ, ਖੰਡ ਵੀ ਲੱਗੇ ਆ ਪਾਉਣ।
ਖੰਡ ਪਾਉਣੀ ਆ।
ਖੰਡ ਇਹ ਭੁੰਨ ਕੇ ਪਾਉਣੀ ਕਿ ਇਦਾਂ ਹੀ, ਮਤਲਬ ਸਿੰਪਲ?
ਚੀਨੀ ਇਸ ਤਰ੍ਹਾਂ ਹੀ ਪਾਉਣੀ ਆ।
ਅੱਛਾ, ਚੀਨੀ ਇੱਦਾਂ ਹੀ ਪਾ ਦੇਣੀ।
ਹਾਂ, ਚੀਨੀ ਐਵੇਂ ਪਾਉਣੀ ਆ।
ਠੀਕ ਹੈ ਜੀ। ਦੇਖੋ ਜੀ, ਇਹ ਬਣ ਰਹੇ ਨੇ Amritsari Laddu, ਮਠਿਆਈ ਵਾਲੇ ਮਿੱਠੇ Laddu. ਤੇ ਦੂਜਾ ਹਰ ਇੱਕ ਚੀਜ਼ ਤੁਹਾਨੂੰ ਦੱਸਾਂਗੇ। ਆਪਣਾ ਮੈਨੂੰ ਮਾੜਾ ਜਿਹਾ ਦੱਸੋ ਕਿੰਨਾ ਕਿੰਨਾ ਚੀਜ਼ ਕਿਹੜੀ ਕਿਹੜੀ ਤੋਲ ਕੇ ਪਾਈ ਆਪਾਂ, ਕਿੰਨੇ ਕਿੰਨੇ ਕਿਲੋ ਹੈ?
ਮੈਦੇ ਦੇ ਵਿੱਚ ਰਿਫਾਈਂਡ ਪਾਈਦਾ ਹੈ।
ਕਿੰਨੇ ਮੈਦੇ 'ਚ ਕਿੰਨਾ ਰਿਫਾਈਂਡ?
4 ਕਿਲੋ ਚ 1 ਕਿਲੋ ਪਾਤਾ ਹੈ।
ਕਿਲੋ ਰਿਫਾਈਂਡ, 4 ਕਿਲੋ ਮੈਦੇ ਕਿਲੋ ਰਿਫਾਈਂਡ। ਤੇ ਜਿਹੜੀ ਆਹ ਸੂਜੀ, ਇਹ ਕਿੰਨਾ ਸੀ ਇਹ ਸਮਾਨ?
ਇਹਦੇ ਚ ਦੱਸਿਆ ਹੈ ਉਹ।
3 ਕਿਲੋ, 4 ਕਿਲੋ ਸੂਜੀ।
ਇੱਕ 4 ਕਿਲੋ ਸੂਜੀ।
ਅੱਛਾ, 4 ਕਿਲੋ ਸੂਜੀ।
ਹਾਂਜੀ।
4 ਕਿਲੋ ਮੈਦਾ, 4 ਕਿਲੋ ਸੂਜੀ ਤੇ ਵਿੱਚ 1 ਕਿਲੋ ਰਿਫਾਈਂਡ।
ਹਾਂ।
ਤੇ ਬਾਕੀ ਆਹ ਸਮਾਨ ਤੁਸੀਂ ਆਪਦੀ ਇੱਛਾ ਦੇ ਹਿਸਾਬ ਨਾਲ ਤੇ ਮਿੱਠਾ ਜਿਹੜੀ ਖੰਡ ਆਪਦੀ ਇੱਛਾ ਦੇ ਹਿਸਾਬ, ਮਤਲਬ ਆਪਣੇ ਜੋ ਵੀ ਤੁਹਾਡਾ ਟੇਸਟ ਹੈ, ਉਸ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ। ਤੇ ਇੱਧਰ ਵੇਖੋ ਜੀ, ਚੱਲ ਰਿਹਾ ਕੰਮ ਤੇ ਆਪਣੇ ਨੰਨੇ ਮੁੰਨੇ ਵੀ ਲੱਗੇ ਨੇ ਨਾਲ ਤਿਆਰੀ ਕਰਨ। ਲਓ ਜੀ, ਹੁਣ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਤੇ ਨਾਨੀ ਜੀ ਨੇ ਮੇਰੇ, ਸਾਰਾ ਪ੍ਰੋਸੈਸ ਦਿਖਾਵਾਂਗੇ ਕਿਵੇਂ ਤਿਆਰ ਹੁੰਦਾ। ਲਓ ਜੀ, ਆਹ 4 ਕਿਲੋ ਮੈਦੇ ਦੇ ਵਿੱਚ ਰਿਫਾਈਂਡ ਰਲਾ ਕੇ ਜਿਹੜਾ ਗੁੰਨ੍ਹਿਆ ਸੀਗਾ ਜੀ, ਕਿਲੋ ਰਿਫਾਈਂਡ ਇਹਦੇ ਚ ਪਾਇਆ ਸੀ, ਕਿਲੋ ਪਾਇਆ ਸੀ ਨਾ ਜੀ। ਆਹ 4 ਕਿਲੋ ਮੈਦਾ ਜੀ ਤਿਆਰ ਹੋ ਗਿਆ। ਇਹਨੂੰ ਕਿੰਨੇ ਘੰਟੇ ਆਪਾਂ 2 ਘੰਟੇ ਰੱਖਿਆ? 2 ਘੰਟੇ ਰੱਖਿਆ ਇਹਨੂੰ, 2 ਘੰਟੇ ਰੱਖਿਆ ਆਪਾਂ। ਤੇ ਆਹ ਜਿਹੜੀ ਤੁਹਾਨੂੰ ਟੋਟਲ 8 ਕਿਲੋ ਸਮਾਨ ਦੱਸਿਆ ਸੀਗਾ, 4 ਕਿਲੋ ਮੈਦਾ ਤੇ ਆਹ ਜਿਹੜੀ ਇਹਦੇ ਵਿੱਚ 4 ਕਿਲੋ ਸੂਜੀ ਆ, ਬਾਕੀ ਸਾਰਾ ਡਰਾਈ ਫਰੂਟ ਆ। ਧਿਆਨ ਨਾਲ ਸਮਝ ਲਓ, ਇਹ ਨਹੀਂ ਵੀ ਸਾਰਾ ਇਕੱਠਾ ਹੀ 4 ਕਿਲੋ ਮੈਦੇ ਦੇ ਵਿੱਚ ਜਾਂ ਖੰਡ ਆ। ਇਹ ਜਿਹੜੇ ਆ ਬਾਹਰ ਰੋਲ ਕੇ ਆਪਾਂ ਜਿਵੇਂ ਸਮੋਸਿਆਂ ਦੇ ਬਾਹਰੋਂ ਵਲੇਟੀ ਦਾ ਆਲੂ ਜਿਹਦੇ ਚ ਪਾਈ ਦੇ, ਉਹ ਆ ਜੀ, ਇਹ ਕਵਰ ਬਣਾਉਣੇ ਆ ਇਹਦੇ ਉਹਨਾਂ ਦੇ। ਤੇ ਆਹ ਸਮਾਨ ਆ ਗਿਆ ਦੂਜਾ, ਤੇ ਹੁਣ ਵੇਖੀ ਚੱਲੋ ਜੀ ਤੁਸੀਂ। ਦੇਖੋ ਜੀ, ਇਸ ਤਰ੍ਹਾਂ ਬਣਦੇ ਨੇ ਪੇੜਾ ਕਰਕੇ ਛੋਟਾ ਜਿਹਾ, ਤੇ ਇਸ ਤਰ੍ਹਾਂ ਕਰਕੇ ਆਪਾਂ ਰੋਲ ਬਣਾ ਲੈਂਦੇ ਨੇ। ਬਾਅਦ ਚੋਂ ਫਿਰ ਇਹਨੂੰ ਇਹਦੇ ਵਿੱਚ ਜਿਹੜੀ ਉਹ ਡੋ, ਮਤਲਬ ਆਪਾਂ ਸਮਾਨ ਬਣਾਇਆ ਪੰਜੀਰੀ ਜੀ, ਸਾਰੀਆਂ ਚੀਜ਼ਾਂ ਰਲਾ ਕੇ ਇਹਦੇ ਵਿੱਚ ਪਾ ਦੇਣੀ ਹੈ ਤੇ ਆਹ ਬਣਾਉਣਾ ਹੈ। ਤੇ ਜਿੰਨਾ ਆਟਾ ਮੈਨੂੰ ਲੱਗਦਾ ਵੀ ਇਹ ਲੰਮਾ ਹੀ ਪ੍ਰੋਸੈਸ ਹੈ ਸ਼ਾਮ ਤੱਕ। 4 ਕਿਲੋ ਜੀ, 4 ਕਿਲੋ ਤਿਆਰ ਹੋਇਆ ਪਿਆ ਆਟਾ ਬਣ ਕੇ। ਇੰਨਾ ਪਤਲਾ ਕਰਨਾ ਇਹਨੂੰ ਵੀ। ਆਹ ਦੇਖੋ, ਇਹਦੇ ਆਰ ਪਾਰ ਵੇਖੋ, ਪਲੇਟ ਵੇਖਦੀ ਪਈ ਹੈ ਥੱਲੋਂ। ਤੇ ਆਹ ਵੇਖੋ, ਇੱਕ ਉਹਨਾਂ ਨੇ ਬਣਾ ਤਾ, ਇੱਕ ਤੁਹਾਨੂੰ ਹੋਰ ਬਣਾ ਕੇ ਵਿਖਾਉਂਦੇ ਆਂ। ਆਲੇ ਦੁਆਲੇ ਲਾ ਤਾ ਜੀ ਪਾਣੀ, ਪਾਣੀ ਲਾ ਤਾ। ਤੇ ਹੁਣ ਅੱਗੇ ਦੇਖੋ, ਆਹ ਜਿਹੜੀ ਬਣੀ ਹੈ ਜੀ ਆਪਣਾ ਸਮਾਨ ਵਿੱਚ ਪਾਉਣ ਲਈ। ਆਹ ਲਓ ਜੀ, ਇੰਨਾ ਕੁ ਪਾ ਲੈਣਾ ਹੈ। ਇਹ ਹੁਣ ਚੰਗੀ ਤਰ੍ਹਾਂ ਆਹ ਜਿਹੜਾ ਆਹ ਸਟੈਪ ਆ, ਚੰਗੀ ਤਰ੍ਹਾਂ ਵੇਖ ਲਿਓ ਭਾਈ। ਲਓ ਜੀ, ਇਹ ਆਹ ਲਓ ਜੀ, ਇੰਜ ਕਰਤਾ, ਇਹਨੂੰ ਜੋੜਤਾ ਜੀ। ਇਹ ਸਮੋਸੇ ਵਾਂਗੂ ਜਿਹਾ ਬਣ ਗਿਆ ਜੀ ਥੋੜ੍ਹਾ ਜਿਹਾ, ਪਰ ਥੋੜ੍ਹਾ ਜਿਹਾ ਚੰਦਰਮਾ ਵਾਂਗੂ ਲੱਗਦਾ ਸਟਾਈਲ। ਆਹ ਦੇਖੋ, ਕਿੰਗਰੇ ਜਿਹੇ ਬਣੇ ਹੋਏ ਨੇ। ਹਾਂਜੀ, ਆਹ ਦੇਖੋ, ਇਹ ਲਓ ਜੀ, ਉੱਪਰ ਵੀ ਲਾ ਲੈਣਾ ਥੋੜ੍ਹਾ ਜਿਹਾ ਪਾਣੀ, ਇੰਜ ਕਰਕੇ ਮੋੜੀ ਜਾਣੇ ਨੇ ਜੀ। ਲਓ ਜੀ, ਹੁਣ ਆਹ ਸਟੈਪ ਚੰਗੀ ਤਰ੍ਹਾਂ ਦੇਖ ਲਓ, ਐਵੇਂ ਲੇਅਰ ਦੇ ਜਾਣੀ ਹੈ ਜੀ, ਅੰਦਰੋਂ ਬੰਦ ਕਰੀ ਜਾਣਾ। ਸੋ that ਕਿ ਜਿਹੜਾ ਤਲਣ ਲੱਗਿਆਂ ਦਿੱਕਤ ਨਾ ਆਵੇ, ਜਿਹੜਾ ਸਮਾਨ ਵਿੱਚ ਆਪਾਂ ਪਾਇਆ ਬਾਹਰ ਨਾ ਨਿਕਲੇ। ਚੰਗੀ ਤਰ੍ਹਾਂ ਇਹਨੂੰ ਸਾਰੇ ਪਾਸਿਓਂ ਬੰਦ ਕਰ ਦੇਣਾ, ਹੈ ਨਾ ਜੀ? ਬੰਦ ਕਰਨਾ ਸਾਰੇ ਪਾਸਿਓਂ?
ਹਾਂਜੀ, ਸਾਰੇ ਪਾਸੇ ਬੰਦ ਕਰਨਾ ਹੈ।
ਠੀਕ ਹੈ ਜੀ, ਚਲੋ ਜੀ। ਲਓ ਜੀ, ਇਹ ਬਣ ਗਿਆ ਤੇ ਇੱਧਰ ਵੇਲ ਵਲਾਈ ਹੁੰਦਾ ਪਿਆ। ਮਹਿਰੀਨ, ਉਹ ਤੁਸੀਂ ਵੀ ਕਰ ਰਹੇ ਹੋ? ਠੀਕ ਹੈ। ਆਪਾਂ ਕੁਛ ਨਹੀਂ ਕਰਨਾ, ਆਪਾਂ ਰਵਾਂਗੇ ਵਿਹਲੇ, ਨਾਲ ਨਾਲ Vlog ਬਣਾਵਾਂਗੇ ਤੇ ਸਾਰਿਆਂ ਨੂੰ ਆਪਾਂ ਕੰਮੇ ਲਾਇਆ ਹੋਇਆ। ਦੇਖੋ ਜੀ, ਚੱਲ ਰਿਹਾ ਕੰਮ, ਕੋਈ ਵੇਲਦਾ ਪਿਆ, ਕੋਈ ਇਸ ਤਰ੍ਹਾਂ ਪੇੜੇ ਬਣਾ ਰਿਹਾ। ਇੱਧਰ ਬੱਚੇ ਵੀ ਲੱਗੇ ਨੇ ਤੇ ਇੱਧਰ ਨਾਨੀ ਜੀ ਸਾਡੇ ਲੱਗੇ ਨੇ ਇਸ ਤਰ੍ਹਾਂ ਕਰਕੇ, ਮਤਲਬ ਲਾਸਟ ਸਟੈਪ ਇਹ ਕੰਪਲੀਟ ਕਰਦੇ ਪਏ ਨੇ ਕਿ ਨਹੀਂ, ਹੈ ਨਾ ਜੀ? ਤੇ ਦੂਜਾ ਆ ਜੇ ਸਿਆਲ ਨੇ ਪੈਰ ਨਹੀਂ ਪਾਇਆ ਤੇ ਦੇਖੋ ਆਪਣੇ ਘਰਾਂ ਦੀ ਚੀਜ਼ਾਂ ਬਣਨ ਵੀ ਲੱਗ ਗਈਆਂ। ਕਿੰਨੇ ਪੀਸ ਬਣ ਜਾਣਗੇ? 400? 400 ਦੇ ਕਰੀਬ ਕਹਿੰਦੇ ਪੀਸ ਬਣ ਜਾਣਗੇ, ਮੌਜਾਂ ਲੱਗ ਜਾਣਗੀਆਂ ਚਾਹ ਨਾਲ ਖਾਣ ਨੂੰ। ਸਵੇਰੇ ਸਵੇਰੇ ਇੱਕ ਖਾਓ ਤੇ 12-1 ਵਜੇ ਤੱਕ ਵੈਸੇ ਭੁੱਖ ਨਹੀਂ ਲੱਗਣੀ। ਚੀਜ਼ ਘੈਂਟ ਹੈ, ਬਾਕੀ ਮਾੜੀ ਚੀਜ਼ ਇਹ 'ਚ ਕੋਈ ਨਹੀਂ ਪਈ। ਸਾਰਾ ਮਤਲਬ ਇੱਕ ਮੈਦੇ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ, ਬਦਾਮ ਹੋਇਆ, ਕਾਜੂ, ਸੌਗੀ, ਮੇਵੇ ਵਗੈਰਾ, ਹੈ ਨਾ ਜੀ, ਸਾਰਾ ਕੁਛ ਆਪਾਂ ਪਾਇਆ। ਤੇ ਬਾਕੀ ਜਦੋਂ ਬਣਨਗੇ, ਫਰਾਈ ਕਰਾਂਗੇ ਇਹਨੂੰ ਬਾਅਦ ਚੋਂ, ਫਿਰ ਉਹ ਵੀ ਵਿਖਾਉਣਾ ਤੁਹਾਨੂੰ ਪ੍ਰੋਸੈਸ ਸਾਰਾ ਜੀ।
ਤੇ ਤਿਆਰੀ ਕਰਤੀ ਹੈ ਜੀ, ਦੇਖੋ ਬਣਾ ਕੇ ਇਸ ਤਰ੍ਹਾਂ ਟੇਬਲ ਤੇ ਪਾ ਤੇ ਨੇ। ਇਸ ਤਰ੍ਹਾਂ ਰੱਖਣ ਦਾ ਮਤਲਬ ਇਹ ਆ ਵੀ ਸਾਰੇ ਜਦੋਂ ਤਿਆਰ ਹੋ ਜਾਣਗੇ, ਇੱਕੋ ਵਾਰ ਕੜਾਹੀ ਰੱਖ ਕੇ ਫਿਰ ਇਹਨਾਂ ਨੂੰ ਜਿਹੜਾ ਫਰਾਈ ਕਰ ਲਿਆ ਜਾਊਗਾ। ਤੇ ਦੋਸਤੋ, ਅੰਮ੍ਰਿਤਸਰ ਸਾਹਿਬ ਏਰੀਏ ਵਾਲੇ ਪਾਸੇ, ਤਰਨਤਾਰਨ ਸਾਹਿਬ ਵਾਲੇ ਪਾਸੇ ਇਹਦੀ ਭਾਜੀ ਜ਼ਿਆਦਾ ਦਿੱਤੀ ਹੈ, ਮਤਲਬ ਵੰਡਦੇ ਆ ਜ਼ਿਆਦਾ ਕਰਕੇ, ਤੇ ਸਵਾਦ ਵੀ ਬਹੁਤ ਬਣਦੇ ਆ। ਤੇ ਪਲੱਸ ਜਿਵੇਂ ਕਿ ਮਤਲਬ ਇਹਨਾਂ ਨੂੰ ਕਈ ਗੁਜੀਆ ਵੀ ਕਹਿ ਦਿੰਦੇ ਆ ਜੀ ਇਹਨਾਂ ਨੂੰ, ਤੇ ਕਈ ਗੋਂਦਵੇ Laddu ਵੀ ਕਹਿ ਦਿੰਦੇ ਇਹਨਾਂ ਨੂੰ, ਗੋਂਦਵੇ Laddu. ਤੇ ਰੈਡੀ ਹੋਣਗੇ ਜੀ ਹੁਣ, ਹੁਣ ਕਰਦੇ ਆ ਇਹਨਾਂ ਨੂੰ ਫਰਾਈ। ਲਓ ਜੀ, ਤਿਆਰ ਹੈ, ਕੜਾਹੀ ਰੱਖ ਦਈਏ ਤੇ ਹੋ ਗਈ ਹੈ ਗਰਮ, ਤੇ ਵਿੱਚ ਪਾ ਦੇਣ ਲੱਗੇ ਆ ਜੀ ਰਿਫਾਈਂਡ। ਮਾਤਾ ਜੀ ਪਾਉਣ ਲੱਗੇ ਨੇ ਰਿਫਾਈਂਡ। ਉਹ ਬਾਹਰ ਕਾ ਤਰੋੜ ਦਿਓ। ਲਓ ਜੀ, ਕਿੰਨਾ ਪਾਉਣਾ? 3 ਲੀਟਰ ਕਿ 4? 4 ਲੀਟਰ?
4 ਲੀਟਰ ਪਾਵਾਂਗੇ, ਫਿਰ ਵਧੀਆ ਨਿਕਲ ਆਉਣਗੇ।
4 ਲੀਟਰ ਪਾਵਾਂ ਕੜਾਹੀ ਦੇ ਹਿਸਾਬ ਨਾਲ ਜੀ। ਤੇ ਰੈਡੀ ਹੈ ਕੰਮ। ਸੇਕ ਮੱਠਾ ਜਿਹਾ ਰੱਖੋਗੇ ਨਾ, ਹਨਾ?
ਹਾਂਜੀ।
ਮੱਠਾ ਜਿਹਾ ਰੱਖਿਓ। ਦੇਖੋ ਜੀ, ਪੂਰਾ ਮਾਹੌਲ ਵਿਆਹ ਵਾਲੇ ਮਾਹੌਲ ਵਰਗਾ ਲੱਗਦਾ ਪਿਆ ਸਿਸਟਮ। ਫੁੱਲ ਕਰਦਾ ਗੈਸ। ਵਿਆਹ ਵਾਲੇ ਮਾਹੌਲ ਵਰਗਾ ਲੱਗਦਾ ਪਿਆ। ਕੜਾਹੀ ਕੜੂਈ ਰੱਖ ਤੀ ਹੈ ਤੇ ਓਕੇ ਆ ਕੰਮ ਸਟਾਰਟ। ਤੇ ਆਹ ਦੇਖੋ ਜੀ, ਆ ਗਏ ਨੇ, ਹੁਣ ਆਪਾਂ ਵਿੱਚ ਪਾਉਂਦੇ ਆ ਇਹਨਾਂ ਨੂੰ। ਹੈਂ? ਆਹ ਦੇਖੋ ਜੀ, ਇਹ ਮਤਲਬ ਕਿ ਤਕਰੀਬਨ 2 ਘੰਟੇ, 2-2.5 ਘੰਟੇ ਲੱਗ ਗਏ ਸਾਨੂੰ ਬਣਾਉਣ ਤੇ। ਤੇ ਆਹ ਚੀਜ਼ ਬਣ ਗਈ ਹੈ ਜੀ। ਹੁਣ ਹੈ ਤੇ ਵੈਸੇ ਸੌਫਟ ਨੇ, ਪੋਲੇ ਨੇ, ਤੇ ਪਾ ਕੇ ਕੜਾਹੀ ਦੇਖਦੇ ਆ ਰਾੜ ਕੇ ਇਹਨਾਂ ਨੂੰ ਕਿਵੇਂ ਜਿਹਾ ਬਣਦਾ ਹੈ, ਕੀ ਇਹਨਾਂ ਦਾ ਮਤਲਬ ਕਿਵੇਂ ਜਿਹਾ ਇਹਨਾਂ ਦਾ ਰੂਪ ਬਣ ਕੇ ਸਾਹਮਣੇ ਆਉਂਦਾ ਆਪਣੇ ਜੀ।
ਵੱਡੀ
ਆਹ ਦੇਖੋ ਜੀ, ਇੰਜ ਕਰਕੇ ਪਾਣੇ ਨੇ ਕੜਾਹੀ ਦੇ ਵਿੱਚ ਤੇ ਨਾਲ ਦੀ ਨਾਲ ਰਿੱਝੀ ਜਾਂਦੇ ਨੇ, ਬਣੀ ਜਾਂਦੇ ਨੇ। 12-13 ਪੀਸ ਪੈ ਜਾਂਦੇ ਨੇ ਇੱਕ ਵਾਰ। ਉਹ ਦੇਖ ਕੇ, ਦੇਖ ਕੇ, ਪੈ ਨਾ ਜਾਵੇ ਉੱਪਰ ਗਰਮ ਗਰਮ ਤੇਲ। ਲਓ ਜੀ, ਇਹ ਬਣ ਰਹੇ ਨੇ ਤੇ ਆਹ ਕੜਾਹੀ ਦੇ ਵਿੱਚ ਦੇਖ ਲਓ ਤੁਸੀਂ, ਇੰਨੇ ਕੁ ਲਾਲ ਜਦੋਂ ਹੋ ਗਏ ਤੇ ਫਿਰ ਆਪਾਂ ਕੜਾਹੀ ਚੋਂ ਕੱਢ ਲੈਣੇ ਨੇ। ਤੇ ਜ਼ਿਆਦਾ ਲਾਲ ਵੀ ਹੋਣਗੇ ਫਿਰ ਤੁਹਾਨੂੰ ਪਤਾ ਜੀ ਕੜੰਗਾ ਹੋ ਜਾਂਦਾ ਮੈਦਾ। ਤੇ ਇੱਧਰ ਤਿਆਰ ਹੈ ਦੇਖੋ ਜੀ ਬਣ ਕੇ। ਆਹ ਦੇਖੋ ਜੀ, ਅਖਬਾਰ ਰੱਖੀ ਸੀ ਨੀਚੇ, ਜਿਹੜਾ ਰਿਫਾਈਂਡ ਵਗੈਰਾ ਹੋਊਗਾ ਚੋ ਜੂਗਾ। ਪਹਿਲਾਂ ਇਹਦੇ 'ਚ ਕੱਢ ਲਈਦੇ ਆ, ਪੋਣੀ ਰੱਖੀ ਆ ਜਿਹੜੀ, ਫਿਰ ਸਾਰਾ ਰਿਫਾਈਂਡ ਇਹਦੇ 'ਚ ਆ ਜਾਂਦਾ। ਤੇ ਉਸ ਤੋਂ ਬਾਅਦ ਫਿਰ ਇਹਦੇ 'ਚੋਂ ਜਿਹੜੇ ਇੱਧਰ ਕਨਵਰਟ ਕਰ ਦਈਦੇ ਆ, ਰੱਖ ਦਈਦੇ ਨੇ, ਇੱਧਰ ਸ਼ਿਫਟ ਕਰ ਦਈਦੇ ਆ। ਆਪਾਂ ਪੁੱਛਦੇ ਆਂ ਨਾਨੀ ਜੀ ਨੂੰ, ਤੁਹਾਨੂੰ ਕਿਹਨੇ ਬਣਾਉਣੇ ਸਿਖਾਏ ਸੀ ਇਹ?
ਆਪਣੇ ਆਪ ਹੀ ਜਾਚ ਆ ਗਈ ਆ।
ਨਹੀਂ ਨਹੀਂ, ਵੇਖੇ ਤਾਂ ਹੋਣਗੇ ਕਿਸੇ ਨੂੰ ਬਣਾਉਂਦਿਆਂ ਪਹਿਲਾਂ ਇੱਕ ਵਾਰੀ।
ਬਣਾਉਂਦਿਆਂ ਨੂੰ ਵੇਖ ਲਿਆ ਸੀ, ਵਿਆਹਾਂ ਸ਼ਾਦੀਆਂ 'ਚ ਬਣਾਉਂਦੇ ਲੋਕੀ। ਅੱਛਾ। ਉਸ ਤਰ੍ਹਾਂ ਬਣਾਉਂਦਿਆਂ ਬਣਾਉਂਦਿਆਂ ਨੂੰ ਵੇਖ ਲਿਆ ਤੇ ਉਸੇ ਤਰ੍ਹਾਂ ਹੀ
ਤਜਰਬਾ ਬੋਲਦਾ, ਬਣਾਉਂਦਿਆਂ ਬਣਾਉਂਦਿਆਂ ਦੇਖ ਲਿਆ ਸੀ। ਅੱਛਾ, ਇਹ ਦੱਸੋ ਤੁਸੀਂ ਕਿੰਨੀ ਵਾਰੀ ਬਣਾਏ ਹੁਣ ਤੱਕ? ਹੁਣ ਤੱਕ ਕਿੰਨੀ ਵਾਰੀ ਬਣਾਏ ਆ?
ਬਣਾ ਲਏ ਹੋਣੇ ਆ ਕੋਈ 15 ਵਾਰ, 15-16 ਵਾਰ।
15-16 ਵਾਰ। ਚੇਤਾ ਭੁੱਲ ਗਿਆ ਸੀਗਾ। 15-16 ਵਾਰੀ ਬਣਾ ਲਏ ਨੇ ਇਹਨਾਂ ਨੇ। ਤੇ ਬਈ ਮੈਂ ਛੋਟਾ ਹੁੰਦਾ ਇਹਨਾਂ ਕੋਲ ਜਦੋਂ ਜਾਂਦਾ ਸੀ ਨਾ, ਵੈਸੇ ਵੀ ਜਦੋਂ ਮੈਂ ਉੱਥੇ ਰਹਿੰਦਾ ਰਿਹਾ ਵਾਂ ਕਾਫੀ ਟਾਈਮ, ਤੇ ਜਦੋਂ ਭਾਜੀ ਆਉਂਦੀ ਸੀ ਨਾ, ਉਹਦੇ ਵਿੱਚ ਇਹ ਆਉਂਦੇ ਸੀ, ਮੈਂ ਸਾਰੇ ਰਗੜ ਜਾਂਦਾ ਹੁੰਦਾ ਸੀਗਾ। ਚਾਹ ਨਾਲ ਤਾਂ ਬਾਹਲੇ ਘੈਂਟ ਲੱਗਦੇ ਨੇ। ਗੁਜੀਆ ਵੀ ਕਹਿੰਦੇ ਨੇ ਇਹਨਾਂ ਨੂੰ, ਗੋਂਦਵੇ Laddu ਵੀ ਕਹਿੰਦੇ ਨੇ ਤੇ Muth Laddu ਅੰਮ੍ਰਿਤਸਰ 'ਚ ਕਹਿੰਦੇ ਇਹਨਾਂ ਨੂੰ। ਸੋ ਘੈਂਟ ਨੇ ਜੀ, ਬਣ ਗਏ ਨੇ, ਤਿਆਰ ਨੇ, ਦਿਖਾਉਣਾ ਤੁਹਾਨੂੰ। ਆਹ ਦੇਖੋ। ਹਾਂ ਬਸ।
ਕੀ ਦੇਵਾਂ ਮੈਂ?
ਰੈਡੀ ਹੈਗਾ। ਮੈਂ ਕਹਿੰਦਾ ਖਾ ਕੇ ਵੇਖੀਏ। ਆ ਖਾ ਕੇ ਦੇਖਦੇ ਆ ਜੀ ਆਪਾਂ। ਆਹ ਦੇਖੋ, ਬੜਾ ਕ੍ਰਿਸਪੀ ਬਣਿਆ ਹੈ। ਆਹਾ ਹਾ ਹਾ, ਵਿੱਚ ਸਮਾਨ ਜਿਹਾ ਤਾਂ ਡਿੱਗੀ ਜਾਂਦਾ ਤੁਹਾਡਾ। ਗਰਮ ਬਹੁਤ ਹੈ। ਆ ਵੇਖਿਓ, ਫੜਿਓ, ਖਾ ਕੇ ਦੇਖਿਓ। ਖਾਧਾ ਜਾਊਗਾ? ਖਾ ਲਓ।
ਹਾਂ, ਜੇ ਗਰਮ।
ਪਵਾ ਲੈਣਾ ਤੇਲ ਆ, ਵੇਖਿਆ।
Very nice. ਹਾਏ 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 ਹਾਏ, ਕਿਆ ਸੁਗੰਧੀ ਆ ਰਹੀ ਵਿੱਚੋਂ, ਕਿਆ ਟੇਸਟ ਹੈ, ਕਿਆ ਲੁਤਫ, ਅਰੋਮਾ, ਵੈਰੀ ਵੈਰੀ ਨਾਈਸ। ਖਾਣੀ ਹੈ ਫਤਿਹ? ਟੇਸਟ ਕਰਨਾ? ਘੈਂਟ ਲੱਗੀ? ਚੱਲ ਫਿਰ ਮਾੜਾ ਜਿਹਾ ਉੱਪਰ ਲਿਪਸ ਸਾਫ਼ ਕਰ ਲਓ। ਚਲੋ ਠੀਕ ਹੈ ਜੀ, ਓਕੇ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ Vlog ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ Vlog ਜੀ। ਸੋ ਘੈਂਟ ਘੈਂਟ Vlog ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you ਜੀ।